ਸਾਰੇ ਹੀ ਮੈਂਬਰ ਅੱਜ ਖੂਨਦਾਨ ਦੇ ਰਹੇ ਆ। ਮੈਂ ਵੀ ਅੱਜ ਪੱਚੀਵੀਂ ਵਾਰ ਖੂਨਦਾਨ ਕੀਤਾ, ਜੋ ਕਿ ਪੀਬੀਜੀ ਕਲੱਬ ਦਾ ਸੋਲ੍ਹਵੇਂ ਸਾਲ ਦੇ ਵਿੱਚ ਪ੍ਰਵੇਸ਼ ਕੀਤਾ। ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ।
ਸਭ ਤੋਂ ਪਹਿਲਾਂ ਕੋਟਨ ਕੋਟ ਧੰਨਵਾਦ ਇਸ ਕਲੱਬ ਦਾ, ਜਿਹੜਾ ਹਰ ਸਾਲ ਦੀ ਤਰ੍ਹਾਂ ਬਹੁਤ ਵੱਡਾ ਉਪਰਾਲਾ ਕਰਦੇ ਹੈ। ਲੱਖਾਂ ਹੀ ਲੋਕਾਂ ਦੀ ਜਾਨ ਦੇ ਇਹ ਵਾਰਸ ਬਣਦੇ ਹੈ। ਇਹਨਾਂ ਦਾ ਕੋਟਨ ਕੋਟ ਧੰਨਵਾਦ ਹੈ।
ਮੈਂ ਨਰਿੰਦਰ ਬੈਰ, ਪੈਟਰਨ ਪੀਬੀਜੀ ਕਲੱਬ। ਅੱਜ ਅਸੀਂ ਕਲੱਬ ਦੇ ਸੋਲਾਂ ਸਾਲ ਪੂਰੇ ਹੋਣ ਤੇ ਉਹਦੇ ਸਥਾਪਨਾ ਦਿਵਸ ਤੇ ਕੈਂਪ ਲਗਾਇਆ ਹੈ ਔਰ ਅਸੀਂ ਲੋਕਾਂ ਨੂੰ ਜਿਵੇਂ ਜਿਵੇਂ ਅਪੀਲ ਕੀਤੀ ਸੀ, ਤੇਰਾਂ ਸੌ ਤੇਰਾਂ ਦਾ ਮਿਸ਼ਨ ਅਸੀਂ ਮਿ- ਮਿਥਿਆ ਸੀ ਇਸ ਵਾਰ ਔਰ ਸਾਨੂੰ ਉਮੀਦ ਹੈ ਵੀ ਸਾਡਾ ਸੋਲਾਂ ਸਾਢੇ ਸੋਲਾਂ ਸੌ ਹੋ ਗਿਆ, ਅਸੀਂ ਦੋ ਹਜ਼ਾਰ ਪਾਰ ਕਰਾਂਗੇ।
ਜੇ ਆਪਾਂ ਖੂਨ ਡੋਨੇਟ ਕਰਾਂਗੇ, ਫਿਰ ਹੁਣ ਆਪਣੇ ਆਪਣਾ ਮੈਡੀਕਲ ਕਾਲਜ ਦੇ ਵਿੱਚ ਹੀ ਲੈ ਲਈਏ, ਅੱਠ ਜ਼ਿਲ੍ਹਿਆਂ ਨੂੰ ਕਵਰ ਕਰਦਾ ਤੇ ਇੱਕ ਸੌ ਪੰਤਾਲੀ ਬੱਚੇ ਥੈਲੇਸੀਮੀਆ ਆਪਣੇ ਮੈਡੀਕਲ ਕਾਲਜ 'ਚ ਆ, ਜਿਨ੍ਹਾਂ ਨੂੰ ਹਰ ਪੰਦਰਾਂ ਦਿਨ ਬਾਅਦ ਬਲੱਡ ਲੱਗਦਾ। ਜੇ ਆਪਾਂ ਬਲੱਡ ਡੋਨੇਟ ਕਰਨ ਵਾਸਤੇ ਅੱਗੇ ਨਹੀਂ ਆਵਾਂਗੇ ਤੇ ਉਹਨਾਂ ਬੱਚਿਆਂ ਦਾ ਕੀ ਬਣੂਗਾ ਜੀ?
ਦੇਖੋ ਜੀ, ਜਿਹੜਾ ਵੀ ਬੰਦਾ ਜਾਂ ਕੋਈ ਵੀ ਹਿਊਮਨ ਬੀਇੰਗ ਜਿਹਦੀ ਜਿਹਦਾ ਜਿਹਦੀ ਉਮਰ ਅਠਾਰਾਂ ਸਾਲ ਤੋਂ ਉੱਤੇ ਹੈ, ਪੰਤਾਲੀ ਕਿਲੋ ਤੋਂ ਭਾਰ ਉੱਤੇ ਹੈਗਾ, ਉਹਨਾਂ ਨੂੰ ਪਿਛਲੇ ਇੱਕ ਸਾਲ ਚ ਮਲੇਰੀਆ, ਪੀਲੀਆ, ਟਾਈਫਾਇਡ ਨਹੀਂ ਹੋਇਆ, ਉਹ ਕੋਈ ਨਸ਼ਾ ਨਹੀਂ ਕਰਦੇ, ਕੋਈ ਮੈਡੀਸਿਨ ਨਹੀਂ ਲੈ ਰਹੇ ਹੈ, ਪਿਛਲੇ ਇੱਕ ਸਾਲ 'ਚ ਕੋਈ ਕੋਵਿਡ ਨਾ ਹੋਇਆ, ਕੋਈ ਡੇਂਗੂ ਨਹੀਂ ਹੋਇਆ ਪਿਛਲੇ ਇੱਕ ਸਾਲ 'ਚ, ਉਹ ਬਿਨਾਂ ਕਿਸੇ ਗੱਲ ਤੋਂ ਆਪਣੇ ਫਿਜ਼ੀਕਲੀ ਔਰ ਮੈਡੀਕਲ ਐਗਜ਼ਾਮੀਨੇਸ਼ਨ ਕਰਵਾ ਕੇ ਕਿ ਉਹਨਾਂ ਦਾ ਹੀਮੋਗਲੋਬਿਨ ਸਾਢੇ ਬਾਰਾਂ ਗ੍ਰਾਮ ਤੋਂ ਉੱਤੇ, ਉਹ ਬਲੱਡ ਡੋਨੇਟ ਕਰ ਸਕਦੇ ਆ ਜੀ।
ਮੇਰਾ ਨਾਮ ਜੀ ਬਰਿੰਦਰ ਕੁਮਾਰ, ਮੈਂ ਨਗਰ ਕੌਂਸਲ ਫਾਇਰ ਬ੍ਰਿਗੇਡ ਵਿੱਚ ਮੁਲਾਜ਼ਮ ਹਾਂ ਤੇ ਇਹ ਬਹੁਤ ਵਧੀਆ ਉਪਰਾਲਾ ਪੀਬੀਜੀ ਕਲੱਬ ਵੱਲੋਂ ਕਿ ਇਨਸਾਨੀਅਤ ਦੀ ਸੇਵਾ ਲਈ ਆਪਾਂ ਨੂੰ ਜਿਹੜਾ ਖੂਨ ਹੈ ਉਹ ਨਾਲੀਆਂ 'ਚ ਨਹੀਂ, ਨਾੜੀਆਂ 'ਚ ਵਹਿਣਾ ਚਾਹੀਦਾ।
ਜਿੰਨੇ ਵੀ ਇੱਥੇ ਡੋਨਰ ਆਏ ਆ, ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਪੀਬੀਜੀ ਵੈਲਫੇਅਰ ਕਲੱਬ ਵੱਲੋਂ ਧੰਨਵਾਦ ਕਰਦੀ ਆ, ਜਿਨ੍ਹਾਂ ਨੇ ਆਪੋ ਆਪਣੀ ਡਿਊਟੀ ਬੜੀ ਹੀ ਤਨਦੇਹੀ ਦੇ ਨਾਲ ਨਿਭਾਈ। ਖਾਸ ਕਰਕੇ ਮੈਂ ਆਪਣੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਆ, ਜਿਨ੍ਹਾਂ ਨੇ ਅੱਜ ਬਹੁਤ ਹੀ ਲਗਨ ਦੇ ਨਾਲ ਇੱਥੇ ਹੁੰਮ ਹੁਮਾ ਕੇ ਪਹੁੰਚੀਆਂ। ਜਿਹੜੀਆਂ ਕਿ ਸੂਈ ਤੋਂ ਡਰਦੀਆਂ ਸੀ, ਅੱਜ ਉਹਨਾਂ ਨੇ ਉਹ ਵੀ ਡਰ ਕੱਢ ਕੇ ਤੇ ਅੱਜ ਬਹੁਤ ਹੀ ਵਧੀਆ ਆਪਣੀ ਜਿਹੜੀ ਹੈਗੀ ਆ ਸੇਵਾ ਨਿਭਾਈ ਆ।
ਨਮਸਕਾਰ, ਮੈਂ ਰੋਹਿਤ ਆਜ਼ਾਦ, ਤੁਸੀਂ ਦੇਖ ਰਹੇ ਹੋ Azad Bharat News. Azad Bharat News channel ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਰੋਹਿਤ ਆਜ਼ਾਦ ਇੱਕ ਵਾਰ ਫਿਰ ਸਵਾਗਤ ਕਰਦਾ ਹਾਂ। ਦੇਖਦੇ ਰਹੋ ਸਾਡਾ ਚੈਨਲ ਆਜ਼ਾਦ ਭਾਰਤ ਨਿਊਜ਼। ਜ਼ਿਆਦਾ ਜਾਣਕਾਰੀ ਲਈ ਸਾਡੇ ਚੈਨਲ ਨੂੰ YouTube ਅਤੇ Facebook ਉੱਤੇ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕੀਤਾ ਜਾਵੇ ਜੀ। ਦੇਖਦੇ ਰਹੋ ਆਜ਼ਾਦ ਭਾਰਤ ਨਿਊਜ਼।
ਰਾਜੀਵ ਮਲਿਕ।
ਅੱਜ ਦੇ ਜੋ ਤੁਹਾਡਾ ਖੂਨਦਾਨ ਕੈਂਪ ਲੱਗਿਆ ਸੰਗਮ ਪੈਲੇਸ ਦਾ, ਇਹਦੇ ਬਾਰੇ ਕੀ ਸਕਦਾ?
ਅਸੀਂ ਬਹੁਤ ਧੰਨਵਾਦੀ ਹਾਂ ਜੀ। ਬਹੁਤ ਇੱਕ ਵਧੀਆ ਵਿਸ਼ਾਲ ਮੇਲਾ ਜੋ ਕਿ ਪੀਬੀਜੀ ਨੇ ਅੱਜ ਆਰਗੇਨਾਈਜ਼ ਕੀਤਾ ਤੇ ਅਸੀਂ ਧੰਨਵਾਦੀ ਹਾਂ ਉਹਨਾਂ ਡੋਨਰਾਂ ਦੇ, ਉਹਨਾਂ ਦੋਸਤਾਂ ਦੇ, ਜਿਨ੍ਹਾਂ ਨੇ ਇੱਥੇ ਆ ਕੇ ਇਸ ਮੇਲੇ ਨੂੰ ਸਕਸੈਸ ਕੀਤਾ। ਤੁਸੀਂ ਦੇਖ ਸਕਦੇ ਆ ਵੀ ਹਜੇ ਵੀ ਜੋ ਰਸ਼ ਹੈ ਉਹ ਟੁੱਟ ਨਹੀਂ ਰਿਹਾ ਤੇ ਕਿਉਂਕਿ ਪੀਬੀਜੀ ਸਿਰਫ ਕੈਂਪ ਆਰਗੇਨਾਈਜ਼ ਕਰ ਸਕਦੀ ਹੈ, ਬਟ ਉਸ ਨੂੰ ਮੇਲਾ ਬਣਾਉਣ ਦਾ ਜੋ ਸੁਪਨਾ ਹੈ ਉਹ ਡੋਨਰ ਵੀਰਾਂ ਨੇ ਪੂਰਾ ਕਰਨਾ ਹੁੰਦਾ ਤੇ ਬਹੁਤ ਖੁਸ਼ਕਿਸਮਤ ਹਾਂ ਅਸੀਂ ਕਿ ਐਦਾਂ ਦੇ ਪਰਿਵਾਰ ਜੋ ਸਾਡੇ ਨਾਲ ਜੁੜੇ ਹੋਏ ਹੈ। ਤੇ ਇੱਕ ਮੇਰਾ ਮੈਸੇਜ ਉਹਨਾਂ ਲਈ ਹੈ ਜੋ ਲੋਕ ਅਜੇ ਵੀ ਡਰਦੇ ਹੈ, ਜਿਹਨਾਂ ਜਿਹੜੇ ਕਹਿੰਦੇ ਆ ਕਿ ਅਸੀਂ ਬਲੱਡ ਡੋਨੇਟ ਨਹੀਂ ਕਰਨਾ, ਕੋਈ ਪ੍ਰੋਬਲਮ ਆ ਜਾਊਗੀ, ਤਾਂ ਉਹਨਾਂ ਨੂੰ ਇਹ ਬੇਨਤੀ ਹੈ ਕਿ ਇੱਕ ਵਾਰ ਸਾਡੇ ਮੇਲੇ ਤੇ ਆਓ, ਚਾਹੇ ਬਲੱਡ ਡੋਨੇਟ ਨਾ ਕਰੋ, ਉਹਨਾਂ ਦਾਨੀ ਸੱਜਣਾ ਨੂੰ ਵੇਖੋ ਜੋ ਇੱਥੇ ਹਰ ਤਿੰਨ ਮਹੀਨੇ ਬਾਅਦ ਬਲੱਡ ਡੋਨੇਟ ਕਰਨ ਆਉਂਦੇ ਆ। ਪਲੀਜ਼ ਤੁਸੀਂ ਇੱਕ ਵਾਰ ਸਾਡੇ ਮੇਲੇ ਤੇ ਜ਼ਰੂਰ ਆਓ। Thank
sir, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰਜਿੰਦਰ ਸਿੰਘ ਸਰਾਂ, ਰਿਟਾਇਰਡ ਤਹਿਸੀਲਦਾਰ ਹੈ ਤੇ ਸਾਡਾ ਕੋਟਕਪੂਰਾ ਵਿਸ਼ਵਾਸ ਲਵੈਂਟ ਕਲੱਬ ਦਾ ਵੀ ਮੈਂਬਰ ਆ ਮੈਂ। ਅ, ਅੱਜ ਹੀਰੇ ਵੈਲਫੇਅਰ ਕਲੱਬ ਕੋਟਕਪੂਰਾ ਅਤੇ ਕੋਟਕਪੂਰਾ ਵਿਸ਼ਵਾਸ ਲਵੈਂਟ ਕਲੱਬ ਦਾ ਪੂਰਨ ਪੀਬੀਜੀ ਵੈਲਫੇਅਰ ਕਲੱਬ ਨੂੰ ਸਹਿਯੋਗ ਆ। ਆ ਸਾਰੇ ਹੀ ਮੈਂਬਰ ਅੱਜ ਖੂਨਦਾਨ ਦੇ ਰਹੇ ਆ। ਮੈਂ ਵੀ ਅੱਜ ਪੱਚੀਵੀਂ ਵਾਰ ਖੂਨਦਾਨ ਕੀਤਾ, ਜੋ ਕਿ ਪੀਬੀਜੀ ਕਲੱਬ ਦਾ ਸੋਲ੍ਹਵੇਂ ਸਾਲ ਦੇ ਵਿੱਚ ਪ੍ਰਵੇਸ਼ ਕੀਤਾ। ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ। ਉਹ ਉਹ ਦੂਜਾ ਮਨੁੱਖਤਾ ਦੀ ਬਹੁਤ ਵੱਡੀ ਸੇਵਾ ਕਰ ਰਹੇ ਆ ਔਰ ਬਹੁਤ ਵਧਾਈ ਦੇ ਪਾਤਰ ਆ। ਪਰਮਾਤਮਾ ਇਹਨਾਂ ਤੇ ਮਿਹਰ ਭਰਿਆ ਹੱਥ ਰੱਖੇ ਔਰ ਲੰਬੇ ਸਮੇਂ ਤੱਕ ਮਨੁੱਖਤਾ ਦੀ ਸੇਵਾ।
ਜਿਹੜੇ ਲੋਕ ਡਰਦੇ ਆ ਖੂਨਦਾਨ ਕਰਨ ਤੋਂ, ਜਿਹੜੇ ਕਹਿੰਦੇ ਵੀ ਮਤਲਬ ਕੁਛ ਹੋ ਨਾ ਜਾਵੇ ਜਾਂ ਕੋਈ ਕੋਈ ਤਕਲੀਫ ਨਾ ਆਵੇ, ਕੀ ਕਹਿਣਾ ਚਾਹੁੰਦੇ ਉਹਨਾਂ ਲੋਕਾਂ?
ਉਹ ਤਾਂ ਵਹਿਮ ਆ ਜੀ ਲੋ- ਲੋਕਾਂ ਨੂੰ। ਮਤਲਬ ਜਿਹੜਾ ਜਿਹੜਾ ਖੂਨਦਾਨ ਕਰਦਾ ਉਹ ਬ- ਬਿਮਾਰੀਆਂ ਤੋਂ ਰਹਿਤ ਰਹਿੰਦਾ ਔਰ ਚੰਗਾ ਅ, ਮਤਲਬ ਹੱਟਾ ਕੱਟਾ ਮਨੁੱਖ ਅ, ਸਾਲ ਦੇ ਵਿੱਚ ਤਿੰਨ ਵਾਰੀ ਵੀ ਖੂਨਦਾਨ ਕਰ ਸਕਦਾ, ਚਾਰ ਵਾਰੀ ਵੀ ਕਰ ਸਕਦਾ ਔਰ ਅ, ਕਿਸੇ ਕਿਸਮ ਦੀ ਕੋਈ ਪ੍ਰੋਬਲਮ ਨਹੀਂ। ਮੈਂ ਅੱਜ ਪੱਚੀਵੀਂ ਵਾਰ ਖੂਨ ਕੀਤਾ, ਚੌਂਹਠ ਸਾਲ ਉਮ- ਉਮਰ ਆ ਮੇਰੀ। ਅ, ਪਹਿਲਾਂ ਤਾਂ ਸੱਠ ਸਾਲ ਤੋਂ ਬਾਅਦ ਲੈਂਦੇ ਨਹੀਂ ਸੀਗੇ, ਅ, ਅ, ਹੁਣ ਪਤਾ ਨਹੀਂ ਕੀ ਕ੍ਰਾਈਟੇਰੀਆ ਅਪਣਾਇਆ, ਪੈਂਹਠ ਸਾਲ ਤੱਕ ਖੂਨ ਲੈਣ ਲੱਗ ਪਏ ਆ। ਅੱਜ ਮੈਂ ਪੱਚੀਵੀਂ ਵਾਰ ਖੂਨਦਾਨ ਕੀਤਾ, ਕੋਈ ਕੋਈ ਕਦੇ ਤਕਲੀਫ ਨਹੀਂ ਹੋਈ।
ਹਾਂਜੀ ਬਾਬਾ ਜੀ, ਅੱਜ ਸੰਗਮ ਪੈਲੇਸ ਪਹੁੰਚੇ ਹੋ, ਖੂਨਦਾਨ ਕੈਂਪ ਲੱਗਿਆ ਸੀ, ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਕੋਟਨ ਕੋਟ ਧੰਨਵਾਦ ਇਸ ਕਲੱਬ ਦਾ, ਜਿਹੜਾ ਹਰ ਸਾਲ ਦੀ ਤਰ੍ਹਾਂ ਬਹੁਤ ਵੱਡਾ ਉਪਰਾਲਾ ਕਰਦੇ ਹੈ। ਲੱਖਾਂ ਹੀ ਲੋਕਾਂ ਦੀ ਜਾਨ ਦੇ ਇਹ ਵਾਰਸ ਬਣਦੇ ਹੈ। ਇਹਨਾਂ ਦਾ ਕੋਟਨ ਕੋਟ ਧੰਨਵਾਦ ਹੈ। ਉਸ ਤੋਂ ਬਾਅਦ ਕੋਟਨ ਕੋਟ ਧੰਨਵਾਦ ਹੈ ਇਹ ਸਾਡੇ ਸੁਖਵਿੰਦਰ ਸਿੰਘ ਡੀਸੀ, ਸਾਡੇ ਸਰਾਂ ਸਾਹਿਬ, ਤਹਿਸੀਲਦਾਰ ਸਾਹਿਬ ਹੈ ਜਿਹੜੇ, ਹੋਰ ਜਿੰਨੀਆਂ ਵੀ ਸੰਗਤਾਂ ਦਾ, ਜਿਨ੍ਹਾਂ ਨੇ ਇਹਨਾਂ ਦੇ ਉਪਰਾਲੇ ਨੂੰ ਆ ਕੇ ਚਾਰ ਚੰਦ ਲਾਏ ਹੈ, ਆ ਕੇ ਬਲੱਡ ਡੋਨੇਟ ਕੀਤਾ ਹੈ। ਸਾਡੇ ਪੰਜਾਬ ਵਿੱਚ ਵਸਦੇ ਦੁਖਿਆਰੀਆਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹੈ, ਕਿਉਂਕਿ ਦੁਨੀਆ ਤੋਂ ਹਰ ਚੀਜ਼ ਮੁੱਲ ਮਿਲ ਸਕਦੀ ਹੈ। ਕੋਈ ਵੀ ਚੀਜ਼ ਲੈ ਲਓ, ਹੀਰਾ, ਜਵਾਹਰਾਤ, ਸੋਨਾ, ਚਾਂਦੀ ਮੁੱਲ ਮਿਲ ਜਾਂਦਾ ਹੈ। ਜਿਹੜਾ ਬਲੱਡ ਹੈ, ਇਹ ਤਾਂ ਜਿਵੇਂ ਸਰਾਂ ਸਾਹਿਬ ਹੈ, ਡੀਸੀ ਵਰਗੇ ਜਾਂ ਹੋਰ ਜਿਹੜੇ ਸੱਜਣ ਬੈਠੇ ਹੈ, ਇਹ ਦਿਲਦਾਰ ਲੋਕ ਹੀ ਦੇ ਸਕਦੇ ਆ, ਕਿ ਉਹ ਮੁੱਲ ਨਹੀਂ ਮਿਲਦਾ, ਇਹ ਅਣਮੁੱਲਾ ਹੈ। ਇਸ ਕਰਕੇ ਮੈਂ ਸਾਰੇ ਹੀ ਦੇਸ਼ ਵਾਸੀਆਂ ਮੂਹਰੇ ਹੱਥ ਬੰਨ੍ਹ ਕੇ ਅਪੀਲ ਕਰਦਾ ਹਾਂ, ਇਹਦੇ ਵਿੱਚ ਕੋਈ ਡਰ ਵਾਲੀ ਗੱਲ ਨਹੀਂ, ਕੁਝ ਘੰਟਿਆਂ ਵਿੱਚ ਹੀ ਬਲੱਡ ਪੂਰਾ ਹੋ ਜਾਂਦਾ ਹੈ। ਇਸ ਮੇਲੇ ਦੇ ਵਿੱਚ ਆ ਕੇ ਜ਼ਰੂਰ ਆਪਣਾ ਯੋਗਦਾਨ ਪਾਉਣਾ ਚਾਹੀਦਾ ਹੈ। ਦੁਖਿਆਰੀ ਲੋਕਾਂ ਦਾ ਨਾਲ ਹਿੱਸਾ ਬਣ ਕੇ ਉਹਨਾਂ ਦਾ ਦੁੱਖ ਵੰਡਾਉਣਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਮੈਂ ਨਰਿੰਦਰ ਬਹਿਰ, ਪੈਟਰਨ ਪੀਬੀਜੀ ਕਲੱਬ। ਅੱਜ ਅਸੀਂ ਕਲੱਬ ਦੇ ਸੋਲਾਂ ਸਾਲ ਪੂਰੇ ਹੋਣ ਤੇ ਉਹਦੇ ਸਥਾਪਨਾ ਦਿਵਸ ਤੇ ਕੈਂਪ ਲਗਾਇਆ ਹੈ ਔਰ ਅਸੀਂ ਲੋਕਾਂ ਨੂੰ ਜਿਵੇਂ ਜਿਵੇਂ ਅਪੀਲ ਕੀਤੀ ਸੀ, ਤੇਰਾਂ ਸੌ ਤੇਰਾਂ ਦਾ ਮਿਸ਼ਨ ਅਸੀਂ ਮਿ- ਮਿਥਿਆ ਸੀ ਇਸ ਵਾਰ ਔਰ ਸਾਨੂੰ ਉਮੀਦ ਹੈ ਵੀ ਸਾਡਾ ਸੋਲਾਂ ਸਾਢੇ ਸੋਲਾਂ ਸੌ ਹੋ ਗਿਆ, ਅਸੀਂ ਦੋ ਹਜ਼ਾਰ ਪਾਰ ਕਰਾਂਗੇ। ਔਰ ਅਸੀਂ ਲੋਕਾਂ ਨੂੰ ਵੱਧ ਤੋਂ ਵੱਧ ਖੂਨਦਾਨ ਕਰਨ ਦੀ ਅਪੀਲ ਕੀਤੀ ਸੀ, ਅਲੱਗ-ਅਲੱਗ ਜਗ੍ਹਾ ਜਗ੍ਹਾ ਪੋਸਟਰ ਰਿਲੀਜ਼ ਕੀਤੇ, ਹੋਰ ਵੱਖ-ਵੱਖ ਤਰੀਕੇ ਨਾਲ ਮੁਹਿੰਮ ਚਲਾਈ ਸੀ ਔਰ ਸਾਨੂੰ ਕਾਮਯਾਬੀ ਮਿਲ ਰਹੀ ਹੈ। ਔਰ ਕੋਟਕਪੂਰਾ ਕੀ ਆਲੇ ਦੁਆਲੇ ਦੇ ਵੱਖ-ਵੱਖ ਸ਼ਹਿਰਾਂ ਤੋਂ, ਪਿੰਡਾਂ ਤੋਂ ਲੋਕ ਆਪ ਉਹ ਜ਼ਿਆਦਾ ਹੋ ਕੇ ਅੱਗੇ ਆ ਰਹੇ ਹੈ ਔਰ ਬਲੱਡ ਡੋਨੇਟ ਕਰ ਰਹੇ ਹੈ। ਔਰ ਮੈਂ ਕੋਟਕਪੂਰੇ ਦਾ ਔਰ ਇਲਾਕਾ ਵਾਸੀਆਂ ਦਾ, ਹੋਰ ਜਿਹੜੇ ਵੱਖ-ਵੱਖ ਸੰਸਥਾਵਾਂ ਹੈ, ਜਿਨ੍ਹਾਂ 'ਚ ਧਾਰਮਿਕ ਸੰਸਥਾਵਾਂ, ਸਿਆਸੀ ਤੇ ਖਾਸ ਕਰਕੇ ਕਿਸਾਨ ਜਥੇਬੰਦੀਆਂ, ਮੈਂ ਪੰਜਰੀ ਤੋਂ ਕਿਸਾਨ ਜਥੇਬੰਦੀ ਖਾਸ ਕਰਕੇ ਗੁਰਜੰਟ ਸਿੰਘ ਜੀ, ਉਹਨਾਂ ਦਾ ਮੈਂ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਇਸ ਵਾਰ ਵੀ ਤਿੰਨ ਸੌ ਤੋਂ ਵੱਧ ਯੂਨਿਟ ਉਹਨਾਂ ਨੇ ਦਾਨ ਕਰਵਾਏ ਹੈ। ਔਰ ਹੁਣ ਵੀ ਮੈਂ ਲੋਕਾਂ ਨੂੰ ਬਾਕੀਆਂ ਵੀ ਕਹਿੰਦਾ ਵੀ ਡਰ ਲੋਕਾਂ ਨੇ ਕੱਢਿਆ, ਬਾਕੀ ਲੋਕ ਵੀ ਡਰ ਕੱਢਣ ਔਰ ਵੱਧ ਤੋਂ ਵੱਧ ਖੂਨ ਦਾਨ ਕਰਨ। ਖੂਨ ਦਾਨ ਇੱਕ ਮਹਾਨ ਦਾਨ ਹੈ, ਇਹਨੂੰ ਤਾਂ ਹੀ ਕਿਹਾ ਜਾਂਦਾ ਹੈ ਕਿ ਇੱਕ ਵਾਰੀ ਖੂਨ ਦਾਨ ਕੀਤਾ ਆਪਣਾ ਤਿੰਨ ਜਾਨਾਂ ਬਚਾ ਸਕਦਾ ਹੈ। ਇਸ ਕਰਕੇ ਲੋਕਾਂ ਨੂੰ ਅਪੀਲ ਹੈ ਵੀ ਵੱਧ ਤੋਂ ਵੱਧ ਅੱਗੇ ਆਓ ਔਰ ਖੂਨ ਦਾਨ ਕਰੋ। ਧੰਨਵਾਦ।
ਸਰ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਸੁਖਵਿੰਦਰ ਸਿੰਘ ਪੱਪੂ ਨੰਬਰਦਾਰ।
ਅੱਜ ਖੂਨਦਾਨ ਕੈਂਪ ਲੱਗਿਆ ਡੀਸੀ ਰੋਡ ਤੇ, ਜੋ ਕੋਟਕਪੂਰਾ ਸ਼ਹਿਰ ਦੇ ਸੰਗਮ ਪੈਲੇਸ ਹੈ ਤੇ ਪੀਬੀਜੀ ਵੈਲਫੇਅਰ ਕਲੱਬ ਵੱਲੋਂ ਖੂਨਦਾਨ ਕੈਂਪ ਲਾਇਆ ਮੇਲਾ ਖੂਨਦਾਨੀਆਂ ਦਾ, ਇਹਦੇ ਬੈਨਰ ਤੇ ਕੀ ਕਹਿਣਾ ਅੱਜ?
ਹਾਂਜੀ। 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 ਮੈਂ ਪੀਬੀਜੀ ਦਾ ਸੀਨੀਅਰ ਮੀਤ ਪ੍ਰਧਾਨ ਹਾਂ ਤੇ ਮੈਂ ਪੈਂਹਠਵੀਂ ਵਾਰ ਅੱਜ ਬਲੱਡ ਡੋਨੇਟ ਕੀਤਾ ਤੇ ਬਹੁਤ ਵਰਕ ਕੀਤਾ ਹਲਕੇ ਦੇ ਵਿੱਚ ਤੇ ਹਲਕੇ ਨੇ ਬਹੁਤ ਜ਼ਿਆਦਾ ਭਰਪੂਰ ਸਾਨੂੰ ਸਾਥ ਦਿੱਤਾ ਤੇ ਮੈਂ ਸਾਰੇ ਡੋਨਰ ਭੈਣ ਭਰਾਵਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡਾ ਸਾਥ ਦਿੱਤਾ। ਅਸੀਂ ਸਦਾ ਰਿਣੀ ਰਵਾਂਗੇ।
ਖੂਨਦਾਨ ਇੰਨੀ ਵਾਰੀ ਕੀਤਾ ਹੈ, ਤੁਹਾਡੇ ਕੋਈ ਸਰੀਰ 'ਚ ਕੋਈ ਕਮੀ ਆਈ ਕਿਸੇ ਤਰ੍ਹਾਂ ਦਾ ਕੋਈ?
ਨਹੀਂ ਜੀ, ਕੋਈ ਫਰਕ ਨਹੀਂ ਜੀ, ਨਹੀਂ, ਕੋਈ ਫਰਕ ਨਹੀਂ, ਕੋਈ ਫਰਕ ਨਹੀਂ।
ਜਿਹੜੇ ਮਤਲਬ ਲੋਕ ਘਰੇ ਬੈਠੇ ਰਹਿੰਦੇ ਆ, ਵੀ ਖੂਨਦਾਨ ਤੋਂ ਪਰਹੇਜ਼ ਕਰਦੇ ਆ, ਉਹ ਵਹਿਮ ਮਤਲਬ ਪਾਲੀ ਬੈਠੇ ਵੀ ਯਾਰ ਇਹ ਦਾਨ ਕਰਨ ਨਾਲ ਕੋਈ ਨਾ ਕੋਈ ਹੋ ਜਾਊਗਾ ਜਾਂ ਇਸ ਤਰ੍ਹਾਂ ਦਾ ਕੋਈ, ਉਹੋ ਜਿਹੇ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਮੈਸੇਜ ਦੇ?
ਹਾਂਜੀ, ਬਈ ਜੀ, ਇਸ ਤਰ੍ਹਾਂ ਵੀ ਜੇ ਆਪਾਂ ਖੂਨ ਡੋਨੇਟ ਕਰਾਂਗੇ, ਫਿਰ ਹੁਣ ਆਪਣੇ ਆਪਣਾ ਮੈਡੀਕਲ ਕਾਲਜ ਦੇ ਵਿੱਚ ਹੀ ਲੈ ਲਈਏ, ਅੱਠ ਜ਼ਿਲ੍ਹਿਆਂ ਨੂੰ ਕਵਰ ਕਰਦਾ ਤੇ ਇੱਕ ਸੌ ਪੰਤਾਲੀ ਬੱਚੇ ਥੈਲੋਸੀਮੀਆ ਆਪਣੇ ਮੈਡੀਕਲ ਕਾਲਜ 'ਚ ਆ, ਜਿਨ੍ਹਾਂ ਨੂੰ ਹਰ ਪੰਦਰਾਂ ਦਿਨ ਬਾਅਦ ਬਲੱਡ ਲੱਗਦਾ। ਜੇ ਆਪਾਂ ਬਲੱਡ ਡੋਨੇਟ ਕਰਨ ਵਾਸਤੇ ਅੱਗੇ ਨਹੀਂ ਆਵਾਂਗੇ ਤੇ ਉਹਨਾਂ ਬੱਚਿਆਂ ਦਾ ਕੀ ਬਣੂਗਾ ਜੀ? ਜੇ ਆਪਾਂ ਬਲੱਡ ਡੋਨੇਟ ਕਰਾਂਗੇ ਤੇ ਉਹਨਾਂ ਬੱਚਿਆਂ ਦੀ ਜਿਹੜੀ ਜ਼ਿੰਦਗੀ ਆ ਸੁਖਾਲੀ ਤੇ ਵਧੀਆ ਹੋਊਗੀ।
ਮੇਰਾ ਨਾਮ ਜੀ ਬਰਿੰਦਰ ਕੁਮਾਰ, ਮੈਂ ਨਗਰ ਕੌਂਸਲ ਫਾਇਰ ਬ੍ਰਿਗੇਡ ਵਿੱਚ ਮੁਲਾਜ਼ਮ ਹਾਂ ਤੇ ਇਹ ਬਹੁਤ ਵਧੀਆ ਉਪਰਾਲਾ ਪੀਬੀਜੀ ਕਲੱਬ ਵੱਲੋਂ ਕਿ ਇਨਸਾਨੀਅਤ ਦੀ ਸੇਵਾ ਲਈ ਆਪਾਂ ਨੂੰ ਜਿਹੜਾ ਖੂਨ ਹੈ ਉਹ ਨਾਲੀਆਂ 'ਚ ਨਹੀਂ ਨਾੜੀਆਂ 'ਚ ਵਹਿਣਾ ਚਾਹੀਦਾ। ਸਭ ਨੂੰ ਆਪਣਾ ਖੂਨ ਦੇਣਾ ਚਾਹੀਦਾ ਇਨਸਾਨੀਅਤ ਖਾਤਰ। ਠੀਕ ਹੈ ਜੀ, ਮੈਂ ਲੋਕਲ ਕੋਟਕਪੂਰੇ ਤੋਂ ਫਾਇਰ ਬ੍ਰਿਗੇਡ ਦਾ ਮੁਲਾਜ਼ਮ ਹਾਂ। ਠੀਕ ਹੈ ਜੀ, ਇਹ ਬਹੁਤ ਵਧੀਆ ਉਪਰਾਲਾ ਮੇਰੇ ਵੱਲੋਂ। ਅੱਜ ਇਨਸਾਨੀਅਤ ਲਈ ਸਭ ਤੋਂ ਵੱਡੀ ਚੀਜ਼ ਆਪਾਂ ਨੂੰ ਦੁਨੀਆ ਦੇ ਵਿੱਚ ਇਹੀ ਸਿਖਾਈ ਗਈ ਹੈ ਕਿ ਕਿਸੇ ਦੇ ਭਲੇ ਲਈ ਆਪਾਂ ਨੂੰ ਸਭ ਤੋਂ ਪਹਿਲਾਂ ਪਹਿਲ ਦੇਣੀ ਚਾਹੀਦੀ ਹੈ। ਇਸ ਨੂੰ ਲੋੜਵੰਦ ਪਰਿਵਾਰ ਹੁੰਦਾ, ਕਈ ਵਾਰੀ ਖੂਨ ਚਾਹੀਦਾ, ਉਹਨੂੰ ਤੁਰੰਤ ਜਾ ਕੇ ਦੇ ਦੇਣਾ ਚਾਹੀਦਾ ਹੈ।
ਦਾਨ ਨਹੀਂ ਕਰਦੇ ਜਾਂ ਕਹਿੰਦੇ ਮਤਲਬ ਸਾਡੇ ਤੋਂ ਨਹੀਂ ਹੋਣਾ, ਇਹ ਚੀਜ਼ ਕੀ ਕਹਿਣਾ ਚਾਹੁੰਦੇ ਹੋ?
ਇਹਦੇ ਤੇ ਮੈਂ ਕਹਿਣਾ ਚਾਹੁੰਦਾ, ਡਰਨ ਵਾਲੀ ਕੋਈ ਗੱਲ ਨਹੀਂ ਹੈ, ਸਗੋਂ ਦੀ ਆਪਣੇ ਸਰੀਰ ਦੀਆਂ ਅੱਧੀਆਂ ਬਿਮਾਰੀਆਂ ਕੱਟੀਆਂ ਜਾਂਦੀਆਂ। ਜੋ ਵੀ ਕਿਸੇ ਨੂੰ ਕੋਈ ਪ੍ਰੋਬਲਮ ਆ, ਖੂਨ ਦਿੱਤੇ ਨਾਲ ਟੈਨਸ਼ਨ ਲੈਣ ਵਾਲੀ ਕੋਈ ਗੱਲ ਨਹੀਂ। ਇੱਕ ਖੂਨ ਆ, ਉਹ ਮਹਾਦਾਨ ਹੈ, ਇਹਨੂੰ ਸਭ ਤੋਂ ਵੱਧ ਹੋ ਕੇ ਦੇਣਾ ਚਾਹੀਦਾ। ਇਹ ਡਰਨ ਵਾਲੀ ਕੋਈ ਗੱਲ ਨਹੀਂ ਹੈ, ਡਰਨ ਦੀ ਆਪਾਂ ਨੂੰ ਕੋਈ ਲੋੜ ਨਹੀਂ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ ਮਨਜੀਤ ਕੌਰ ਨੰਗਲ, ਪੀਬੀਜੀ ਵੈਲਫੇਅਰ ਕਲੱਬ ਦੀ ਦਿਹਾਤੀ ਇੰਚਾਰਜ ਹੋਣ ਦੇ ਨਾਤੇ ਅੱਜ ਮੈਂ ਜਿੰਨੇ ਵੀ ਇੱਥੇ ਡੋਨਰ ਆਏ ਆ, ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਪੀਬੀਜੀ ਵੈਲਫੇਅਰ ਕਲੱਬ ਵੱਲੋਂ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਆਪੋ ਆਪਣੀ ਡਿਊਟੀ ਬੜੀ ਹੀ ਤਨਦੇਹੀ ਦੇ ਨਾਲ ਨਿਭਾਈ। ਖਾਸ ਕਰਕੇ ਮੈਂ ਆਪਣੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਅੱਜ ਬਹੁਤ ਹੀ ਲਗਨ ਦੇ ਨਾਲ ਇੱਥੇ ਹੁੰਮ ਹਮਾ ਕੇ ਪਹੁੰਚੀਆਂ। ਜਿਹੜੀਆਂ ਕਿ ਸੂਈ ਤੋਂ ਡਰਦੀਆਂ ਸੀ, ਅੱਜ ਉਹਨਾਂ ਨੇ ਉਹ ਵੀ ਡਰ ਕੱਢ ਕੇ ਤੇ ਅੱਜ ਬਹੁਤ ਹੀ ਵਧੀਆ ਆਪਣੀ ਜਿਹੜੀ ਹੈਗੀ ਆ ਸੇਵਾ ਨਿਭਾਈ ਆ। ਤੇ ਮੈਂ ਸਾਰੀਆਂ ਦਾ ਹੀ, ਸਾਰੇ ਹੀ ਜਿੰਨੀ ਵੀ ਸੰਗਤ ਇੱਥੇ ਪਹੁੰਚੀ ਆ, ਸਭ ਦਾ ਦਿਲ ਦੀਆਂ ਗਹਿਰਾਈਆਂ ਚੋਂ ਪੀਬੀਜੀ ਵੈਲਫੇਅਰ ਕਲੱਬ ਵੱਲੋਂ ਧੰਨਵਾਦ ਕਰਦੀ ਆ। ਤੇ ਹੁਣ ਤੁਸੀਂ ਆਪ ਹੀ ਦੇਖ ਲਓ ਵੀ ਅਜੇ ਤੱਕ ਵੀ ਸੰਗਤ ਜਿਹੜੀ ਹੈਗੀ ਆ ਹੁੰਮ ਹਮਾ ਕੇ ਪਹੁੰਚ ਰਹੀ ਆ, ਇੱਕ ਵਿਆਹ ਵਰਗਾ ਮਾਹੌਲ ਆ।
ਅੱਜ ਵੀ ਡੋਨਰਾਂ ਦੀਆਂ ਆ ਰਹੇ ਆ, ਫੋਨ ਆ ਰਹੇ ਆ ਕਿ ਅਸੀਂ ਆ ਰਹੇ ਆ। ਅਜੇ ਵੀ ਡੋਨਰ ਜਿਹੜੇ ਹੁਮ ਹੁਮਾ ਕੇ ਪਹੁੰਚ ਰਹੇ ਆ। ਇੱਕ ਵਿਆਹ ਵਰਗਾ ਮਾਹੌਲ ਇੱਥੇ ਬਣਿਆ ਹੋਇਆ ਹੈ। ਤੇ ਮੈਂ ਇੱਕ ਇਹ ਮੈਸੇਜ ਦੇਣੀ ਆ ਸੰਗਤ ਨੂੰ, ਜਿਹੜੇ ਨਹੀਂ ਆਉਂਦੇ, ਜਿਹੜੇ ਡਰਦੇ ਆ ਸੂਈਆਂ ਤੋਂ, ਉਹਨਾਂ ਨੂੰ ਇੱਕ ਮੈਸੇਜ ਦੇਣਾ ਜ਼ਰੂਰ ਚਾਹੂੰਗੀ ਕਿ ਤੁਸੀਂ ਡਰਿਆ ਨਾ ਕਰੋ, ਤੁਸੀਂ ਵੀ ਇਸ ਸੇਵਾ ਦੇ ਵਿੱਚ, ਇਸ ਜੱਗ ਦੇ ਵਿੱਚ ਜ਼ਰੂਰ ਹਿੱਸਾ ਪਾਇਆ ਕਰੋ ਤੇ ਇਸ ਪੀਬੀਜੀ ਵੈਲਫੇਅਰ ਕਲੱਬ ਦੇ ਤੁਸੀਂ ਵੀ ਆਣ ਕੇ ਮੈਂਬਰ ਬਣੋ, ਕਿਉਂਕਿ ਚੰਗੀ ਜਦੋਂ ਆਪਾਂ ਸੰਸਥਾ ਕੋਈ ਜੁਆਇਨ ਕਰਦੇ ਆ ਤਾਂ ਉਹਦੇ ਵਿੱਚ ਬਹੁਤ ਹੀ ਲਾਭ ਹੀ ਲਾਭ ਹੁੰਦਾ, ਕਿਉਂਕਿ ਚੰਗੇ ਸੰਗਤ ਦੇ ਵਿੱਚ ਆਣ ਕੇ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ। ਤੇ ਮੈਂ ਬਸ ਇੰਨਾ ਹੀ ਕਹੂੰਗੀ, thank you so much.
ਮੈਂ ਮੇਰਾ ਨਾਮ ਅਜੀਤ ਸਿੰਘ ਹੈ ਜੀ। ਮੈਂ ਗੁਰੂ ਨਾਨਕ ਦੇਵ ਚੈਰੀਟੇਬਲ ਬਲੱਡ ਬੈਂਕ ਤੋਂ ਡਾਇਰੈਕਟਰ ਹੈਗਾ ਬਠਿੰਡੇ ਤੋਂ। ਸਾਡੀ ਟੀਮ ਅੱਜ ਇੱਥੇ ਇਸ ਖੂਨਦਾਨ ਮੇਲੇ ਲਈ ਬਲੱਡ ਕਲੈਕਟ ਕਰਨ ਵਾਸਤੇ ਆਈ ਹੋਈ ਸੀਗੀ ਬਠਿੰਡੇ ਤੋਂ। ਇੱਥੇ ਅੱਜ ਪੰਜਾਬ ਦੀ ਕੁਝ ਸਰਕਾਰੀ ਹਸਪਤਾਲਸ ਵਗੈਰਾ ਮਿਲਾ ਕੇ ਦਸ ਦੇ ਕਰੀਬ ਟੀਮਾਂ ਆਈਆਂ ਹੋਈਆਂ ਜੀ। ਅੱਜ ਕਰੀਬ ਇੱਥੇ ਸੋਲਾਂ ਸੌ ਦੇ ਕਰੀਬ ਯੂਨਿਟ ਕਲੈਕਟ ਹੋਏ ਨੇ। ਪੀਬੀਜੀ ਵੈਲਫੇਅਰ ਕਲੱਬ ਕੋਟਕਪੂਰੇ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਹੜਾ ਸਮਾਜ ਦੀ ਭਲੇ ਸਮਾਜ ਦੀ ਭਲਾਈ ਲਈ ਇੰਨਾ ਵਧੀਆ ਉਪਰਾਲਾ ਕੀਤਾ ਗਿਆ।
ਦਾਨ ਕਰਦੇ ਸੀਗੇ ਉਹਨਾਂ ਲੋਕਾਂ ਨੂੰ ਕੀ ਮੈਸੇਜ?
ਦੇਖੋ ਜੀ, ਜਿਹੜਾ ਵੀ ਬੰਦਾ ਜਾਂ ਕੋਈ ਵੀ ਹਿਊਮਨ ਬੀਇੰਗ ਜਿਹਦੀ ਜਿਹਦਾ ਜਿਹਦੀ ਉਮਰ ਅਠਾਰਾਂ ਸਾਲ ਤੋਂ ਉੱਤੇ ਹੈ, ਪੰਤਾਲੀ ਕਿਲੋ ਤੋਂ ਭਾਰ ਉੱਤੇ ਹੈਗਾ, ਉਹਨਾਂ ਨੂੰ ਪਿਛਲੇ ਇੱਕ ਸਾਲ ਚ ਮਲੇਰੀਆ, ਪੀਲੀਆ, ਟਾਈਫਾਇਡ ਨਹੀਂ ਹੋਇਆ, ਉਹ ਕੋਈ ਨਸ਼ਾ ਨਹੀਂ ਕਰਦੇ, ਕੋਈ ਮੈਡੀਸਨ ਨਹੀਂ ਲੈ ਰਹੇ ਹੈ, ਪਿਛਲੇ ਇੱਕ ਸਾਲ 'ਚ ਕੋਈ ਕੋਵਿਡ ਨਾ ਹੋਇਆ, ਕੋਈ ਡੇਂਗੂ ਨਹੀਂ ਹੋਇਆ ਪਿਛਲੇ ਇੱਕ ਸਾਲ 'ਚ, ਉਹ ਬਿਨਾਂ ਕਿਸੇ ਗੱਲ ਤੋਂ ਆਪਣੇ ਫਿਜ਼ੀਕਲੀ ਔਰ ਮੈਡੀਕਲ ਐਗਜ਼ਾਮੀਨੇਸ਼ਨ ਕਰਵਾ ਕੇ ਕਿ ਉਹਨਾਂ ਦਾ ਹੀਮੋਗਲੋਬਿਨ ਸਾਢੇ ਬਾਰਾਂ ਗ੍ਰਾਮ ਤੋਂ ਉੱਤੇ, ਉਹ ਬਲੱਡ ਡੋਨੇਟ ਕਰ ਸਕਦੇ ਆ ਜੀ। ਇਹਦੇ ਨਾਲ ਕੋਈ ਮਿੱਥ ਨਹੀਂ ਹੈ। ਆਪਣੀ ਪੋਪੂਲੇਸ਼ਨ ਦੇ ਵਿੱਚ ਅਗਰ ਦੋ ਪਰਸੈਂਟ ਲੋਕ ਵੀ ਬਲੱਡ ਡੋਨੇਟ ਕਰਨ ਤਾਂ ਜੀ ਬਲੱਡ ਦੀ ਕਿਤੇ ਘਾਟ ਨਾ।
ਖੂਨ ਦੇਣ ਨਾਲ ਕੋਈ ਪ੍ਰੋਫਿਟ ਹੁੰਦਾ ਹੋਵੇ ਸਰੀਰ ਨੂੰ ਜਾਂ ਮਤਲਬ ਕੋਈ ਕਮੀ ਨਾ ਹੋਵੇ ਖੂਨ ਦੇਣ ਨਾਲ, ਕੋਈ ਅਜਿਹੀ ਗੱਲ ਲੋਕਾਂ ਨੂੰ ਕਹਿਣਾ?
ਬਲੱਡ ਦੇਣ ਤੋਂ ਬਾਅਦ ਤੁਸੀਂ ਪ੍ਰੋਪਰ ਅੱਧਾ ਘੰਟਾ ਰੈਸਟ ਕਰੋ। ਉਸ ਦਿਨ ਕਿਸੇ ਉੱਚੀ ਬਿਲਡਿੰਗ ਤੇ ਨਾ ਚੜੋ, ਕੋਈ ਹੈਵੀ ਡਰਾਈਵ ਤੇ ਨਾ ਜਾਓ, ਜਿਮ ਲਗਾਉਂਦੇ ਹੋ ਤਾਂ ਜਿਮ ਨਾ ਲਗਾਓ ਉਸ ਦਿਨ, ਪਾਣੀ ਵੱਧ ਪੀਓ, ਡਾਈਟ ਆਪਣੀ ਪ੍ਰੋਪਰ ਲਓ। ਬਾਕੀ ਕੋਈ ਕੋਈ ਇਹਦੇ ਵਿੱਚ ਪਰਹੇਜ਼ ਕਰਨ ਵਾਲੀ ਕੋਈ ਗੱਲ ਨਹੀਂ ਹੈ ਬੇਸਿਕਲੀ।
ਤੁਸੀਂ ਦੇਖ ਰਹੇ ਹੋ ਸਾਡਾ ਚੈਨਲ Azad Bharat News. Azad Bharat News channel ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਇੱਕ ਵਾਰ ਫੇਰ ਮੈਂ ਰੋਹਿਤ ਆਜ਼ਾਦ ਨਮਨ ਆਖਦਾ ਹਾਂ। ਜ਼ਿਆਦਾ ਜਾਣਕਾਰੀ ਲਈ ਸਾਡੇ ਚੈਨਲ ਨੂੰ YouTube ਅਤੇ Facebook ਉੱਤੇ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕੀਤਾ ਜਾਵੇ ਜੀ ਤੇ ਨਾਲ ਹੀ ਹੋਰਾਂ ਨੂੰ ਵੀ ਅੱਗੇ ਫੋਰਵਰਡ ਕੀਤਾ ਜਾਵੇ। ਦੇਖਦੇ ਰਹੋ ਸਾਡਾ ਚੈਨਲ ਆਜ਼ਾਦ ਭਾਰਤ ਨਿਊਜ਼।